ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਕੀ ਹਾਲ ਚਾਲ ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੱਲੇ ਹਾਂ ਅਸੀਂ ਭੂਆ ਜੀ ਦੀ ਕੁੜੀ ਕੋ ਉਹਨਾਂ ਨੇ ਸੱਦਿਆ ਸੀ ਸਾਨੂੰ ਤੇ ਕਹਿੰਦੇ ਆਇਓ ਤੇ ਭੂਆ ਜੀ ਹੁਣੀ ਅੱਗੇ ਅੱਗੇ ਚਲੇ ਗਏ ਆ ਤੇ ਅਸੀਂ ਦੋਵੇਂ ਜਾਣੇ ਪਿੱਛੇ ਪਿੱਛੇ ਆ। ਅਸੀਂ ਥੋੜੇ ਜਿਹੇ ਲੇਟ ਹੋ ਗਏ ਸੀ ਤੇ ਮੀਂਹ ਪੈਣ ਡਿਆ ਵਾ ਤੇ ਜਾਣਾ ਵੀ ਪੈਣਾ ਸੀ ਜ਼ਰੂਰੀ। ਕਿਉਂ ਕਮਲੇ?
ਹਾਂਜੀ ਜ਼ਰੂਰ।
ਠੀਕ ਨੀ?
ਜਦੋਂ ਕੋਈ ਭੈਣ ਭਰਾ ਸੱਦੇ ਚ ਆ ਨਾ ਫਿਰ ਜਾਣਾ ਚਾਹੀਦਾ ਵਾ।
ਹਾਂ ਤੇ ਚਲੋ ਅੱਗੇ ਅੱਗੇ ਜਾਂਦੇ ਜਿਵੇਂ ਜਿਵੇਂ ਤੇ ਦੱਸਦੇ ਆ ਫਿਰ।
ਨਹੀਂ ਪਹੁੰਚ ਗਏ ਆ ਬਾਬਾ ਬਕਾਲਾ ਸਾਹਿਬ। ਭੂਆ ਜੀ ਹੋਣੀ ਗਏ ਮੱਥਾ ਟੇਕਣ ਕਹਿੰਦੇ ਕਿ ਜਾਂਦੇ ਜਾਂਦੇ ਪਹਿਲਾਂ ਮੱਥਾ ਟੇਕ ਜਾਈਏ ਤੇ ਫਿਰ ਜਾਂਦੇ ਆ। ਹੁਣ ਇੱਥੇ ਵੇਟ ਕਰਦੇ ਆਂ ਅਸੀਂ ਉਹਨਾਂ ਦੀ ਉਹ ਚਲੇ ਗਏ ਆ।
ਨਹੀਂ ਜਾਣਾ ਤੇ ਅਸੀਂ ਵੀ ਸੀ ਤੇ ਹੁਣ ਉਹ ਆਉਣ ਵਾਲੇ ਆ ਉਹਨਾਂ ਟੇਕ ਲਿਆ ਮੱਥਾ।
ਉਹਨਾਂ ਫਿਰ ਅੱਗੇ ਹੀ ਨਾ ਉਹਨਾਂ ਨੇ ਮੱਥਾ ਟੇਕ ਲਿਆ ਵਾ।
ਤੇ ਉਹ ਕਹਿੰਦੇ ਤੁਸੀਂ ਰੁਕੋ ਅਸੀਂ ਦੋਵਾਂ ਮਿੰਟਾਂ 'ਚ ਆ ਗਏ।
ਚੱਲ ਕੋਈ ਨੀ ਚਲੋ ਕੋਈ ਨੀ।
ਇੱਧਰ ਗੁਰਦੁਆਰਾ ਸਾਹਿਬ ਦੇ ਕਰਾ ਦੇ ਦਰਸ਼ਨ।
ਸਤਨਾਮ ਸ਼੍ਰੀ ਵਾਹਿਗੁਰੂ
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰੋ ਦਾਤਾ।
ਸਭ ਦਾ ਭਲਾ ਕਰਿਓ।
ਚਲੋ ਉੱਥੇ ਵੇਟ ਕਰਦੇ ਆ ਆਪਾਂ ਭੂਆ ਜੀ ਹੋਣਾ ਦੀ ਅੱਗੇ ਜਾ ਕੇ। ਅਸੀਂ ਆ ਕੇ ਰੁਕੇ ਭੂਆ ਹੋਣਾ ਦੀ ਕਰਦੇ ਸੀ ਵੇਟ ਤੇ ਉਹ ਆ ਗਏ ਆ ਭੂਆ ਹੋਣੀ ਵੀ। ਚਲੋ ਜੀ ਮੀਂਹ ਪੈਣ ਡਿਆ ਵਾ। ਆ ਜਾਂਦੀਆਂ ਗੱਡੀਆਂ ਨਵੇਂ। ਡਏ ਬਾਹਰ ਮਿਲਣ ਪ੍ਰਾਹੁਣਿਆਂ ਨੂੰ। ਅਸੀਂ ਹੁਣ ਲਾਉਂਦੇ ਆ ਗੱਡੀ ਉੱਧਰ ਤੇ ਚਲੋ ਜੀ।
ਪ੍ਰਾਹੁਣੇ ਸਾਰੇ ਲੱਗ ਪਏ ਚਾਹ ਪੀਣ ਹੁਣ। ਪਕੌੜੇ ਰੱਖੇ ਹੋਏ ਇਹਨਾਂ ਨੇ ਵੇਖ ਲਓ ਵੇਖੋ ਪਕੌੜੇ ਤੇ ਪਕੌੜਾ ਚੱਲਣ ਡਿਆ।
ਤੂੰ ਪੀ ਲਈ ਆ?
ਇਹ ਮੈਂ ਤਾਂ ਪੀ ਆਈ ਆ।
ਹਾਂ।
ਆ ਗਏ ਭਾਜੀ ਵੀ ਬਹਿ ਗਏ।
ਠੀਕ ਹੈ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਵੀ ਕਰੋ ਇੱਧਰ ਹਾਂਜੀ ਅੱਜ ਅਸੀਂ ਆਏ ਆ ਰਹਿਮਤ ਦੇ ਦਾਦਕੇ ਟੀਮ ਮੈਂਬਰ ਦੇ ਘਰ ਇੱਕ ਛੋਟਾ ਜਿਹਾ ਟੀਮ ਟੀਮ ਮੈਂਬਰ ਵਾ ਸਾਡਾ ਇੱਥੋਂ ਹਾਂਜੀ ਹਾਂਜੀ ਮੇਰੇ ਫੈਨ ਜਿਹੜੇ ਸਾਰੇ ਮੈਨੂੰ ਮਿਲ ਕੇ ਜਾਣ ਅੱਜ ਅਸੀਂ ਆਏ ਆ ਠੀਕ ਹੈ ਚਲੋ ਇੱਕ ਮਿੰਟ ਇੱਕ
ਤੇ ਆਪਣੀ ਟੀਮ ਮੈਂਬਰ ਦੇ ਘਰ ਆਏ ਆ। ਇਹਨੇ ਸਾਨੂੰ ਬੁਲਾਇਆ ਕਿ ਸਾਡੇ ਆਓ ਪਿੰਡ।
ਲੈ ਚੱਲ ਟੀਮ ਮੈਂਬਰ ਬਿਜ਼ੀ ਖਾਣ ਚ।
ਤੇ ਚਲੋ ਪੀਓ ਹੁਣ ਚਾਹ ਪਾਣੀ ਠੀਕ ਆ ਇਹ ਜਿਹੜੇ ਆ ਰਹਿਮਤ ਦੇ ਦਾਦੀ ਜੀ ਆ ਠੀਕ ਹੈ ਤੇ ਇਹ ਉਹ ਭੂਈ ਆ ਉਹਨਾਂ ਦੇ ਤੇ ਉਹ ਰਹਿਮਤ ਦੇ ਮੰਮਾ ਜੀ ਆ ਮਨਦੀਪ ਮੰਮਾ ਫਰੀਦਾਬਾਦ ਤੋਂ ਤੇ ਇਹ ਨਾਨੀ ਮਾਸੀ ਆ ਉਹ ਰਹਿਮਤ ਦੇ ਦਾਦੀ ਜੀ ਬੈਠੇ ਆ
ਤੇ ਉਹ ਮੰਮਾ?
ਛੋਟੇ ਦਾਦੀ।
ਤੇ ਉਹ ਤੁਹਾਨੂੰ ਪਤਾ ਹੀ ਆ ਰਹਿਮਤ ਦੇ ਕਦੀ ਉਹ ਮੰਮੀ ਬਣ ਜਾਂਦੇ ਆ ਵੈਸੇ ਮਾਮੀ ਆ ਪਰ ਬਣੇ ਮੰਮੀ ਜੀ ਉਹਦੇ ਠੀਕ ਆ ਅੱਗੇ ਜਿਹੜੇ ਆ ਯੂਕੇ ਤੋਂ ਜਿਹੜੀ ਮੇਰੀ ਬੇਟੀ ਕਿਰਨਦੀਪ ਕੌਰ ਆ, ਉਹਦੀ ਮਤਲਬ ਮੰਮੀ ਸੱਸ- ਸੱਸੂ ਜੀ ਸੱਸੂ ਜੀ ਇੱਧਰ ਜਿਹੜੇ ਆ ਇਹ ਵੀ ਰਹਿਮਤ ਦੇ ਦਾਦੀ ਜੀ ਆ ਤੇ ਮੇਰਾ ਤੁਹਾਨੂੰ ਪਤਾ ਹੀ ਹੋਣਾ ਵਾ ਵੀ ਮੈਂ ਨਾਨੀ ਜੀ ਉਹਦੀ
ਵੈਸੇ ਉਹ ਮਾਮੀ ਆ। ਸੱਸੂ ਮਾਂ। ਇਹ ਸਭ ਤੋਂ ਵੱਡੇ ਦਾਦੀ ਜੀ ਆ।
ਠੀਕ ਆ।
ਚਲੋ ਜੀ ਮਿਲਦੇ ਆ ਬਾਅਦ ਚੋਂ।
ਚਲੋ ਆਓ ਚਾਹ ਪਾਣੀ ਫੇਰ ਮਿਲ ਲੈਂਦੇ ਆ ਪਹਿਲਾਂ ਚਾਹ ਪਾਣੀ ਪੀ ਲਈਏ ਹੁਣ।
ਰਹਿਮਤ ਕੀ ਖਾਣ ਲੱਗੀ?
ਨਹੀਂ ਨਹੀਂ ਦੁੱਧ ਨਹੀਂ ਦੁੱਧ ਹੀ ਚੱਲਦਾ ਨਹੀਂ ਕਿਉਂ ਮੈਂ ਗ੍ਰੇਪਸ ਖਾਣ ਡਿਆ ਫਰੂਟ
ਦੁੱਧੂ ਉਹਨੂੰ ਸੀ ਨੀ ਚੇਤੇ ਆਉਂਦੇ ਆ। ਆ ਦੀਦੀ ਸਾਡੀਆਂ ਵੀਡੀਓ ਵੇਂਦੇ ਆ। ਕਹਿੰਦੇ ਅਸੀਂ ਨੀ ਮਿਸ ਹੋਣ ਦਿੰਦੇ।
ਕੇ ਕੇ ਆਓ ਇੱਧਰ ਹਾਂਜੀ
ਨਾ ਹੀ ਨਹੀਂ ਮਿਸਣ ਦਿੰਦੇ ਸਾਡੇ ਤੇ ਜਾਂਦੇ ਵੇਖਣਾ ਹੁਣ ਫੋਨ ਵੀ ਭਲਾ ਵੇਖਿਆ ਕਿ ਨਹੀਂ ਵੇਖਿਆ।
ਚਲ ਵਧੀਆ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ। ਭੈਣ ਭਰਾਵਾਂ ਦੇ ਸਾਥ ਨਾਲ ਹੀ ਆ।
ਆਓ ਖਾਓ ਆਓ ਖਾਓ ਕਿ ਅੱਜ ਸਾਰਿਆਂ ਨੂੰ ਖਵਾਈਏ।
ਗ੍ਰੇਪਸ ਖਾ ਲਓ ਆਪਣੇ।
ਆਓ ਖਾਓ ਤਾਂ ਚੁੱਕ ਆ ਤਾਂ ਚੁੱਕ ਨਹੀਂ ਨਹੀਂ।
ਮੇਰੇ ਪੁੱਤ ਨੇ ਕੀ ਲੈਣਾ ਸੀ? ਰਹਿਮਤ?
ਪਲੇਟ ਫੜ ਕੇ। ਕਿਆ ਦੇਖੋ? ਕੀ ਖਾਂਦੇ? ਗ੍ਰੇਪਸ
ਆ ਵਾ ਤੋੜ ਤੋੜ।
ਚੱਲ ਤੋੜ
ਓਯੋ। ਕਿਰਨਾ ਹੋ ਗਿਆ ਧੋਖਾ। ਹੈ?
ਉਹਦਾ ਵੱਡਾ ਧੋਖਾ ਹੋਇਆ ਆ
ਆਪ ਕਿਰਨਾ ਧੋਖਾ ਹੋ ਗਿਆ ਈ ਓ।
ਇਹ ਕੱਚਾ ਲੈ
ਕੱਚੇ ਹੋਣੇ ਅਜੇ
ਹਾਂ।
ਕੱਚਾ ਲੈ
ਚਲੋ ਚੱਲ ਅਮਨ ਚਲੋ
ਗਿਫਟ ਮਿਲਿਆ ਮੈਨੂੰ
ਕਿਰਨ ਆਉਂਦੇ ਲੱਗ ਗਈ ਆ। ਹਾਂ। ਅਮਨ ਦੱਸ। ਹੈ?
ਤਾਇਆ ਜੀ ਦਾ ਘਰ ਵਾ
ਅਮਨ ਤਾਇਆ ਜੀ ਦਾ ਘਰ ਹੈ? ਬੋਲ ਨਾ। ਹਾਂ। ਇਹ ਅਮਨ ਦੇ ਤਾਇਆ ਜੀ ਦਾ ਘਰ ਵਾ। ਠੀਕ ਆ। ਹਾਂ ਸਾਡਾ ਸਾਜਨ। ਗੱਡੀਆਂ ਸਾਰੀਆਂ ਇੱਧਰ ਲੱਗੀਆਂ ਵਾ।
ਹਾਂ ਆ ਜਣੀ ਆ
ਆਹੋ।
ਆ ਗਈ ਆ ਜਾ
ਬਾਹ ਇੱਕ ਹੀ ਦੌੜ
ਆ ਆ ਗਈ ਉਹ।
ਆਪਣੇ ਟੀਮ ਮੈਂਬਰ ਦੇ
ਆ ਗਿਆ ਵਾ। ਆ ਕਿਰਨ ਨੇ ਤੋੜਿਆ ਅਮਰੂਦ ਦੇ ਵਿੱਚ ਉਹਦੇ ਕੱਖ ਵੀ ਨਹੀਂ ਨਿਕਲਿਆ।
ਨਹੀਂ ਕਿ
ਬੜਾ ਆਪਣੇ ਵੱਲੋਂ ਵੇਖਿਆ ਵੀ ਬਹੁਤ ਵਧੀਆ ਵਾ ਇਹ।
ਇਹ ਤਾਂ ਮੈਨੂੰ ਲੱਗਦਾ ਤੁਸੀਂ ਵੀ ਨਹੀਂ ਵੇਖਿਆ ਹੋਣਾ ਵੀ ਦਾ
ਹੈਂ?
ਕਹਿੰਦੇ ਇਹ ਨਾ ਇੱਥੇ ਉਹ ਕਹਾਵਤ ਢੁਕਦੀ ਆ ਰੰਗ ਰੂਪ ਤੇ ਨਾ ਜਾਓ ਕਹਿੰਦੇ।
ਆਈ ਆਪ ਨਹੀਂ ਵੇਖਿਆ ਤੇ। ਹਾਂ ਸਹੀ ਗੱਲ ਆ।
ਦੇਖੋ ਬੰਦੇ ਦਾ ਦਿਲ।
ਹਾਂ।
ਚਲੋ ਕੋਈ ਗੱਲ ਨਹੀਂ
ਚਲੋ ਘਰ ਆਇਆ।
ਕਿੰਨਾ ਘਰ ਆਏ ਜੀ? ਤਾਈ ਜੀ ਘਰ ਆਏ।
ਤਾਈ ਜੀ ਘਰ ਆਇਆ।
ਤਾਈ ਤੇ ਤੇਰੇ ਮੰਮੀ ਪਾਪਾ ਨੇ ਅਜੇ ਤੱਕ ਨਹੀਂ ਆਂਦੇ ਤੂੰ ਤਾਈ
ਹੈ?
ਉਹ ਮੇਰੀ ਵੱਡੀ ਮੰਮੀ ਆਂਦੇ ਆ। ਆਹੋ ਰਹਿਮਤ।
ਕਹਿ ਵੱਡੀ ਦਾਦੀ ਜੀ ਦੀ ਘਰ ਇਹ ਇਹ ਆਪਣਾ ਰਿਸ਼ਤਾ ਵੱਖਰਾ ਰੱਖਣ ਦੀ ਨਾ ਹੁਣ।
ਆਹੋ।
ਆਹੋ ਸਿਮਰਨ ਬਹਿ ਜਾ ਅਮਨ ਬਹਿ ਜਾ ਨਾਲ ਪੁੱਤ
ਇਹ ਨਹੀਂ ਕਦੇ
ਸਾਨੂੰ ਵੀ ਦੇ। ਮੈਨੂੰ
ਅਸੀਂ ਇੱਧਰ ਭੈਣਾਂ ਭੈਣਾਂ ਹੋਏ ਨਹੀਂ ਤੁਸੀਂ ਇੱਧਰ ਸੰਡ ਸੰਡ ਹੋ ਜਾਓ।
ਆਹੋ ਉਹ ਵੀ ਠੀਕ ਆ।
ਉਹ ਉਹ ਬਹਿ ਗਏ ਨਨਾਣ ਭਰਜਾਈ।
ਆਹੋ।
ਇੱਧਰ ਅਸੀਂ ਕੁੜਮਣੇ ਕੁੜਮਣੇ ਹੋ ਜਾਂਦੇ ਆ ਸਾਰੇ ਜਣੇ ਇਕੱਠੇ
ਇਹ ਵੀ ਸਹੀ ਆ। ਆ ਇਹ ਵੀ ਸਹੀ। ਅੱਜ ਸਿਮੇ ਤੂੰ ਵੀ?
ਸਿਮਰ ਹੋ ਕਰ ਲਾਗੇ
ਹਾਂ।
ਇੱਧਰ ਨੂੰ ਥੋੜੇ
ਮੈਂ ਤੇ ਕੋ ਮੰਗਿਆ ਮੈਨੂੰ ਦੇ।
ਤੇ ਤਾਇਆ ਜੀ ਹੋਣੀ ਆ। ਤੇ ਇਹ ਚਲੋ ਭਾਜੀ ਇਹਨਾਂ ਨੂੰ ਤੁਸੀਂ ਹੁਣ ਜਾਣਦੇ ਜੇ ਸਾਰੇ ਠੀਕ ਆ ਨਾ? ਤੇ ਇਹ ਆਸਟ੍ਰੇਲੀਆ ਰਹਿੰਦੇ ਆ ਜ਼ਿਆਦਾਤਰ ਬੱਚੇ ਇਹਨਾਂ ਦੇ ਉੱਥੇ ਹੀ ਆ ਹੁਣੇ ਆਏ ਤੁਸੀਂ?
ਹਾਂਜੀ ਦੋ ਮਹੀਨੇ ਹੋ ਗਏ।
ਹਾਂ 2 ਮਹੀਨੇ ਹੋਏ ਇਹਨਾਂ ਨੂੰ ਆਇਆਂ ਨੂੰ।
ਇਹ ਨਾ ਅੱਜ ਤੁਸੀਂ ਇੱਥੇ ਪਹੁੰਚੇ ਜੇ ਨਾ ਰਿਸ਼ਤੇਦਾਰਾਂ ਨਾਲ ਤੇ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਜਿਹੜੇ ਰਿਸ਼ਤੇਦਾਰ ਹੁੰਦੇ ਆ ਨਾ ਜਿੱਥੇ ਆਂਦੇ ਹੁੰਦੇ ਆ ਵੀ ਬਾਹਾਂ ਹੁੰਦੀਆਂ ਵਾਂ, ਤੇ ਨਾਲ ਦੀ ਨਾਲ ਇਹ ਵੀ ਹੁੰਦਾ ਵੀ ਰਿਸ਼ਤੇਦਾਰ ਇੱਕ ਦੇ ਦੁੱਖ ਸੁੱਖ ਦੇ ਭਾਈਵਾਲ ਹੁੰਦੇ ਆ ਜਿਹੜੇ ਰਿਸ਼ਤੇਦਾਰ ਸਹੀ ਹੋਣ।
ਹਾਂਜੀ। ਚਲੋ ਮਿਹਰਬਾਨੀ ਜੀ। ਹਾਂਜੀ। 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 ਹਾਂਜੀ।
ਤੇ ਸਾਡਾ ਜਿਹੜਾ ਜ਼ਿੰਦਗੀ ਆ ਚੰਗੇ ਰਿਸ਼ਤੇਦਾਰਾਂ ਨਾਲ ਬਹੁਤ ਸੌਖੀ ਹੋ ਜਾਂਦੀ ਆ।
ਹਾਂਜੀ।
ਤੇ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਸਾਡੇ ਰਿਸ਼ਤੇਦਾਰ ਬਹੁਤ ਚੰਗੇ ਮਿਲੇ ਤੇ ਆਉਣ ਵਾਲਾ ਨੌਜਵਾਨ ਜਿਵੇਂ ਕੈਨੇਡਾ ਤੋਂ ਪਹੁੰਚਿਆ ਤੇ ਬੜਾ ਇਹਦਾ ਸੁਭਾਅ ਚੰਗਾ ਲੱਗਾ ਤੇ ਬੜੀ ਖੁਸ਼ੀ ਹੋਈ ਆ ਵੀ ਇਹੋ ਜਿਹੇ ਰਿਸ਼ਤੇਦਾਰ ਹਰੇਕ ਨੂੰ ਮਿਲਣ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਦਿਨ ਦੁੱਗਣੀ ਤੇ ਰਾਤ ਚੌਗੁਣੀ ਇਹ ਤਰੱਕੀ ਕਰਨ।
ਹਾਂਜੀ। ਹਾਂਜੀ। ਨਹੀਂ ਨਹੀਂ ਬਹੁਤ ਵਧੀਆ ਜੀ ਬਹੁਤ ਹਾਂਜੀ। ਹਾਂਜੀ। ਆਏ ਉਧਰ ਅਮਨ ਕੇ ਘਰ ਤੇ ਲੈ ਕੇ ਆਏ ਆ ਘਰ ਆਪਣੇ ਵੀ ਉਧਰ ਆਓ ਸਾਡੇ ਘਰ ਵੀ ਆਓ। ਤੇ ਬੜੀ ਚਲੋ ਉਹਨਾਂ ਨੇ ਚਾਅ ਕੀਤਾ ਵਾ। ਤੇ ਅਮਨ ਦੇ ਤਾਈ ਜੀ ਆ ਚਲੋ ਉਹਨਾਂ ਦੱਸ ਹੀ ਦਿੱਤਾ ਹੋਣਾ ਵਾ ਤੁਹਾਨੂੰ। ਤੇ ਵਧੀਆ ਨਾਲ ਇੰਜੋਇਮੈਂਟ ਕੀਤਾ ਆਪਣਾ ਇੱਥੇ। ਹੁਣ ਬਹਿੰਦੇ ਫਿਰ ਉੱਧਰ ਜਾ ਕੇ ਘੜੀ।
ਸਾਡੀ ਵੀ ਏਦਾਂ ਦੀ ਆ ਸਾਡੇ ਵੀ ਏਦਾਂ ਦੀ ਆ। ਆਵੀਂ ਬਾਬਾ ਨਾਨਕਾ ਜਾਵੀਂ ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲੈ ਦਾ ਕਾ ਕੁੜੀਏ ਨੀ ਤੈਨੂੰ ਮੰਨੇ ਵਿਆਹ ਦਾ ਚਾ ਕੁੜੀਏ ਨੀ ਤੈਨੂੰ ਮੰਨੇ ਵਿਆਹ ਦਾ ਚਾ ਕੁੜੀਏ ਤੈਨੂੰ ਮੰਨੇ ਵਿਆਹ ਦਾ ਚਾ ਕੁੜੀਏ ਮੰਨੇ ਵਿਆਹ ਦਾ ਚਾ ਕੁੜੀਏ ਚੜਿਆ ਚਾ ਮੁੰਡੇ ਦੀ ਮੰਮੀ ਨੂੰ ਗੋਡੇ ਗੋਡੇ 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 ਹੌਲੀ ਹੌਲੀ ਕੋਲ ਕਰਾਨੀਆਂ ਵਾਲੀਆਂ ਮੇਰੇ ਹੁੰਦੇ ਬੋਲ ਮੇਰਾ ਮਾਈ ਗੜਵਾ ਮੈਂ ਗੜਵੇ ਦੀ ਡੋਲ ਮੇਰਾ ਮਾਈ ਗੜਵਾ ਮੈਂ ਗੜਵੇ ਦੀ ਡੋਲ ਮੇਰਾ ਚੰਨਾ ਤੇਰੀ ਚਾਨਣੀ ਤੇ ਪਾਇਲ ਤੇਰੀ ਲੋ ਜਦੋਂ ਮੈਂ ਤੁਰਦੀ ਸਾਂ ਪੰਛੀ ਗਏ ਖਲੋ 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 ਜਦੋਂ ਮੈਂ ਤੁਰਦੀ ਸਾਂ
ਇੰਨਾ ਮੈਂ ਨਹੀਂ ਕਵਾਲੀਆਂ।
ਮੈਨੂੰ ਹਾਏ ਨੱਚਣਾ ਆਵੇ।
ਬਥੇਰਾ ਜਾਣਦੀ ਧੀਆਂ ਕੱਪੜੇ ਤਈਏ ਫਟੇ ਲਫਾਫਾ ਜੋੜ ਕੇ ਮੱਕੀ ਮਾਈ ਰੋਣੀ ਧੀਆਂ ਨੂੰ ਸੋਹਰੇ ਤੋਰ ਕੇ ਮੱਕੀ ਮਾਈ ਰੋਣੀ ਨੂੰ ਸੋਹਰੇ ਤੋਰ ਕੇ
ਹਾਂ ਚੱਲ ਚੱਲ
ਐਂਡ ਆਪਾਂ ਫੇਰ ਬਾਕੀ ਤੁਹਾਨੂੰ ਦੱਸਾਂਗੇ ਅਸੀਂ ਆਏ ਸੀ ਅੱਜ ਤਿੰਮੋਵਾਲ ਟਾਂਗਰੇ ਲੱਗੇ ਪਿੰਡ ਵਾਲੇ ਸਾਡੀ ਵੱਡੀ ਬੇਟੀ ਇੱਥੇ ਵਿਆਹੀ ਆ ਰਾਜਭਵਨ ਤੁਸੀਂ ਜਾਣਦੇ ਜੇ। ਉਹਦੀ ਬੇਟੀ ਆ ਉਹ ਉਹਦੇ ਹਸਬੈਂਡ ਦੀ ਆ ਤਾਈ ਦੀ ਆ। ਇਹ ਕਹਿੰਦੇ ਵੀ ਅਸੀਂ ਵਲੌਗ ਵਿੱਚ ਆਉਣਾ ਵਾ ਇਸ ਕਰਕੇ ਅਸੀਂ ਉਹਦੇ ਕਰਕੇ ਥੋੜ੍ਹਾ ਜਿਹਾ ਰੌਣਕ ਮੇਲਾ ਕੀਤਾ ਵਾ। ਠੀਕ ਹੈ ਜੀ? ਚਲੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਨਹੀਂ ਉਹ ਕੁੜੀ ਸਾਡੀ ਹਟਦੀ। ਆਹ ਦੇਖ ਲਓ ਹੁਣ ਜਾਣ ਲੱਗਿਆ ਹੋਰ ਨਹੀਂ ਕੋ ਤੇ ਉਹ ਪਹਿਲਾਂ ਤੇ ਤੁਹਾਨੂੰ ਦੱਸਿਆ ਅਮਰੂਦ ਜਿਹੜਾ ਇਹਨੂੰ ਮਿਲਿਆ।
ਦੂਜਾ ਵੀ ਥੋੜਾ ਜਿਹਾ ਇਦਾਂ ਦਾ ਹੀ ਆ।
ਤੇ ਹੁਣ ਉਹਨੇ ਤੋੜ ਲਏ ਆ।
ਇਹ ਹੈ ਵੀ ਅਮਰੂਦ ਵਰਗੀ ਆ ਕੋਲ ਮਚੋਲੀ ਦੀ।
ਆ
ਹਾਂਜੀ ਪਹੁੰਚ ਗਏ ਅਸੀਂ ਰਈਆ।
ਆ ਰਈਏ ਰਈਏ ਪੁੱਜ ਗਏ ਅਸੀਂ।
ਰਈਆ ਸ਼ਹਿਰ? ਸ਼ਹਿਰ ਨਹੀਂ ਆ?
ਸ਼ਹਿਰ ਹੀ ਹੈਗੇ।
ਅਸੀਂ ਮੇਨ ਰੋਡ ਨੂੰ ਜਾਣ ਡਏ ਨਾ ਉੱਪਰ ਵਾਲਾ ਪੁਲ ਅਜੇ ਚਾਲੂ ਨਹੀਂਗਾ ਹੋਇਆ।
ਠੀਕ ਆ ਜੀ।
ਠੀਕ ਹੈ ਨਾ?
ਹਾਂਜੀ।
ਤੇ ਥੱਲੇ ਥੱਲੇ ਲੰਘਣਾ ਪੈਂਦਾ ਟ੍ਰੈਫਿਕ ਬੜੀ ਇੱਥੇ।
ਤੁਹਾਨੂੰ ਜ਼ਿਆਦਾ ਨੌਲੇਜ ਆ ਮੇਰੇ ਨਾਲੋਂ।
ਆਹ ਮੈਨੂੰ ਜ਼ਿਆਦਾ ਨੌਲੇਜ ਮੈਂ ਇੱਥੇ ਪੜ੍ਹਦਾ ਰਿਹਾ ਵਾਂ।
ਤੁਸੀਂ ਬਾਹਰ ਅੰਦਰ ਦੇ ਆਏ ਆ ਨਾ।
Disconnected.
ਹਾਂ।
ਹਮ,
Connected.
ਮੈਂ
ਮੇਰੇ ਵਰਗਾ ਬੰਦਾ ਫਿਰ ਘੱਟ ਘੁੰਮਦਾ ਫਿਰਦਾ ਵਾ।
ਕੀ? ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਮੈਨੂੰ ਘੱਟ ਪਤਾ ਵਾ ਇਹਨਾਂ ਚੀਜ਼ਾਂ ਬਾਰੇ।
ਚਲੋ ਕੋਈ
ਮੈਨੂੰ ਤੇ ਰਾਹ ਭੁੱਲ ਜਾਂਦਾ ਵਾ।
ਸਹੀ ਗੱਲ ਹੈ ਇਹਨੂੰ ਨਾ ਕਵਲ
ਮੈਨੂੰ ਤੇ ਰਾਹ ਭੁੱਲ ਜਾਂਦੇ ਆ।
ਹੂੰ।
ਹਨਾ?
ਕਹਿੰਦੇ ਰਾਹ ਤੈਨੂੰ।
ਨਹੀਂ ਸਹੀ ਗੱਲ ਵਾ, ਮੈਨੂੰ ਨਹੀਂ ਰਾਹ ਰੂਹ ਚੇਤੇ ਰਹਿੰਦੇ।
ਹੁਣ ਆਪਾਂ ਇੱਥੋਂ ਕਿੱਥੋਂ ਮੁੜਨਾ ਭਲਾ?
ਇੱਥੋਂ ਆਪਾਂ ਇੱਥੋਂ ਉਹ
ਕੀ ਕਿੱਥੋਂ?
ਥੋੜਾ ਅੱਗੇ ਜਾ ਕੇ ਮੁੜਦਾ ਹਾਂ।
ਅੱਗੇ ਕੀ ਹੈ ਭਲਾ ਉੱਥੇ? ਕਾਦੀ ਨਿਸ਼ਾਨੀ
ਕੀ ਕਹਿੰਦੇ ਹੁੰਦੇ ਆ ਨੀ ਉਹਨੂੰ? ਰਈਆ?
ਹਾਂ ਰਈਆ।
ਰਈਆ, ਰਈਏ ਤੋਂ ਇੱਧਰ ਨੂੰ ਮੁੜ ਜਾਣਾ ਵਾ।
ਕਿੱਧਰ ਨੂੰ ਮੁੜ ਜਾਣਾ ਵਾ?
ਇੱਧਰ ਨੂੰ ਮੁੜ ਜਾਣਾ ਵਾ।
ਨਹੀਂ ਇੱਧਰ ਨੂੰ ਤੇ ਆਵੇ ਇੱਥੇ ਵੀ ਰਾਹ ਹੈਗਾ ਵਾ। ਉਹ ਅੱਗੇ ਜਾ ਕੇ ਵੀ ਹੈਗਾ ਵਾ।
ਆ ਇੱਥੇ ਨਹੀਂ ਆ ਨਾ ਮੇਨ ਅੱਡਾ ਵਾ ਜਿਹੜਾ ਰਈਏ ਦਾ।
ਤੇ ਮੇਨ ਅੱਡਾ ਤੇ ਪਿੱਛੇ ਰਹਿ ਗਿਆ ਵਾ।
ਉਹ ਨਹੀਂ ਆ ਮੇਨ ਉਹ ਜਿੱਥੋਂ ਅਸੀਂ ਮੁੜਨਾ ਸਾਡੇ ਵਾਸਤੇ ਉਹ ਮੇਨ ਵਾ।
ਆਗਾ ਕਹਿ ਜਿਹੜਾ ਬਾਬਾ ਬਕਾਲਾ ਸਾਹਿਬ ਨੂੰ ਸੜਕ ਜਾਂਦੀ ਆ ਨਾ ਬਟਾਲੇ ਨੂੰ ਗਾਂ ਗੁਰਦਾਸਪੁਰ ਨੂੰ ਪਠਾਨਕੋਟ ਨੂੰ।
ਹਾਂ ਠੀਕ ਆ। ਚੱਲ ਮੈਨੂੰ ਹੁਣ ਇੱਕ ਵਾਰੀ ਸਿਖਾ ਦਿਓ ਨਾ ਤੇ ਫਿਰ ਮੇਰੇ ਦਿਮਾਗ 'ਚ ਰਹਿ ਜਾਊਗੀ।
ਹਾਂ। ਉਹ ਸੜਕ ਨੂੰ ਅਸੀਂ ਮੁੜਨਾ ਹੁਣ ਠੀਕ ਆ?
ਠੀਕ ਆ।
ਹਾਂ ਰਾਹ ਤੇ ਆਵੇ ਕਈ ਇੱਧਰ ਨੂੰ ਇਹਨੂੰ ਮੁੜਦੇ।
ਆਹੋ ਉਹ ਤੇ ਗੱਲ ਹੈਗੀ ਅੱਗੇ ਚੱਲ ਮੰਨੂ ਦਾ ਪਿੰਡ ਮੈਂ ਪੁੱਛ ਲਿਆ ਤੁਹਾਨੂੰ।
ਹਾਂ।
ਉਹ ਹੁਣ ਮੈਨੂੰ ਚੇਤਾ ਰਹੂਗਾ ਜੇ ਕਿਤੇ ਆਉਣਾ ਪਵੇ।
ਆ ਹੁਣ ਤੂੰ ਕੱਲੀ ਤੇ ਆ ਜਾਣਾ ਨਾ।
ਸਹੀ ਗੱਲ ਮੈਨੂੰ ਕਈ ਵਾਰੀ ਹੁੰਦਾ ਜੇ ਵੀ ਜੇ ਕਿਤੇ ਇਕੱਲੇ ਨੂੰ ਏਦਾਂ ਜਾਣ ਦੀ ਲੋੜ ਪੈ ਜੇ ਬੰਦੇ ਨੂੰ ਤੇ ਫਿਰ ਮੈਨੂੰ ਤੇ ਰਾਵਾਂ ਦਾ ਨਹੀਂ ਪਤਾ ਲੱਗਦਾ ਤੇ ਮੈਂ ਕਿੱਥੇ ਪਹੁੰਚਣਾ ਵਾ।
ਹਾਂ। ਹਾਂ। ਬਸ ਠੀਕ ਆ।
ਨਹੀਂ ਸਹੀ ਗੱਲ ਆ ਤਾਂ ਥੋੜੀ ਬਹੁਤੀ ਰੱਖਣੀ ਚਾਹੀਦੀ ਜਾਣਕਾਰੀ।
ਉਹ ਅੱਜ ਕੱਲ ਨਹੀਂ ਕੋਈ ਵੀ ਮੁਸ਼ਕਲ ਅੱਜ ਕੱਲ ਫੋਨ ਹੱਥ 'ਚ ਵਾ ਤੇ ਲੋਕੇਸ਼ਨ ਭਰੋ ਕਿਸੇ ਵੀ ਚੀਜ਼ ਦੀ ਤੇ ਚਲੋ।
ਆਹੋ ਉਹ ਤੇ ਗੱਲ ਹੈਗੀ ਆ।
ਗੂਗਲ ਬਾਬਾ ਉੱਥੇ ਲੈ ਜਾਂਦਾ ਬਸ।
ਜਿੱਦਾਂ ਤੁਹਾਨੂੰ ਲੈ ਗਿਆ ਏ ਹਨਾ?
ਆਹੋ। ਪਹੁੰਚ ਗਏ ਆ ਘਰ। ਮੀਂਹ ਬੜਾ ਪੈਣ ਡਿਆ ਵਾ। ਅਭੀ ਵਿਚਾਰਾ ਆਇਆ ਗੇਟ ਖੋਲਣ। ਤੇ
ਮੀਂਹ ਵੀ ਜ਼ਿਆਦਾ ਹੀ ਆ ਕਿ ਸਾਰਾ ਰਾਹ ਇਦਾਂ ਹੀ ਆ।
ਆਹੋ ਨਹੀਂ ਮੀਂਹ ਬਹੁਤ ਜ਼ਿਆਦਾ ਸੀ।
ਹਮ।
ਤੇ ਚਲੋ ਠੀਕ ਆ ਜੀ। ਇਸੇ ਨਾਲ ਕਰਦੇ ਆ ਬਲੌਗ ਦੀ ਐਂਡਿੰਗ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।